ਇੱਕ ਵਾਰੀ ਕਹਿ ਕੇ ਦਿਖਾ ਦਿਓ, ਅਸੀਂ ਮਾਫੀ ਮੰਗਾਂਗੇ। ਨਹੀਂ, ਅਸੀਂ ਮਾਫੀ ਮੰਗ ਲਾਂਗੇ। ਤੁਸੀਂ ਸਾਨੂੰ ਕਹਿ ਸਕਦੇ ਹੋ?
ਮੈਂ ਕਹਿ ਸਕਦਾ, ਕੋਈ ਗੱਲ ਨਹੀਂ, ਦੇਖਾਂਗੇ।
ਕਹਿ ਰਹੇ ਆ ਡੀਸੀ ਸਾਹਿਬ ਵੀ ਤੁਹਾਨੂੰ ਮੈਂ ਦੇਖੂਗਾ, ਨਿੱਜੀ ਤੌਰ ਤੇ ਕੁਲਦੀਪ ਸਿੰਘ ਨੂੰ ਮੈਂ ਦੇਖੂਗਾ। ਠੀਕ ਹੈ, ਦੇਖ ਲਈ, ਚੈਲੰਜ ਹੈ। ਮੈਂ ਡੀਜ਼ਲ ਮੈਂ ਹੁਣੀ ਲਿਆਉਣਾ ਜੀ। ਉਹ ਲਿਆ ਵੀ ਡੀਜ਼ਲ ਲਿਆ ਕੇ ਦੇ। SHO ਧਮਕੀ ਦਿੰਦਾ, ਕੱਲ ਨੂੰ ਮੇਰੇ ਬੱਚੇ ਨੂੰ, ਮੇਰੇ ਪਰਿਵਾਰ ਨੂੰ, ਕਿਸੇ ਤੇ ਵੀ ਕੁਝ ਵੀ ਹੁੰਦਾ, ਕਿਸੇ ਤੇ ਕੋਈ ਵੀ ਉਹ ਕਰਦਾ ਹੈ, ਗੁੰਡਾਗਰਦੀ ਕਰਵਾਉਂਦਾ ਜਾਂ ਕਿਸੇ ਤੇ ਮੰਨ ਕੇ ਚਲੋ ਬਾਹਰ ਗੋਲੀ ਮਰਵਾਉਂਦਾ, ਉਹਦਾ ਜ਼ਿੰਮੇਵਾਰ SHO ਹੋਊਗਾ।
ਕੋਈ ਗੱਲ ਨੀ, ਲਿਖ ਕੇ
ਠੀਕ ਹੈ ਜੀ, ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇ ਦੂੰ।
ਕੋਈ ਗੱਲ ਨੀ।
ਸਰ ਬਹੁਤ
ਜਿੰਨੀ ਮਰਜ਼ੀ ਵੀਡੀਓ ਬਣਾ ਲੈ।
ਠੀਕ ਹੈ ਜੀ, ਉਹਦਾ ਖੁਦ ਮੰਨ ਰਿਹਾ ਮੈਂ ਜ਼ਿੰਮੇਵਾਰ ਹਾਂ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਇਹ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿ ਰਹੇ ਅਸੀਂ ਨਸ਼ਿਆਂ ਦੇ ਖਿਲਾਫ ਇਹ ਧਮਕੀਆਂ ਨਹੀਂ ਦਿੱਤੀਆਂ ਜਾਂਦੀਆਂ, ਜਿਹੜੇ ਆਪਦੇ ਹੱਕਾਂ ਵਾਸਤੇ ਬੈਠੇ ਆ ਨਾ, ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਉਹਨਾਂ ਨੂੰ ਸਾਡੇ ਬੱਚੇ ਮਰਨ ਵਾਲੇ ਆ। ਜੇ ਜੁਰਤ ਆ ਨਾ, ਉਹ ਪਹਿਲਾਂ ਜਾ ਕੇ ਮੈਨੂੰ ਹਿਲਾ ਕੇ ਦਿਖਾ।
ਤਲਵੰਡੀ ਸਾਬੋ ਦੇ ਕਮਾਲੂ ਪਿੰਡ ਦੇ ਵਿੱਚ ਇੱਕ ਫੈਕਟਰੀ ਦਾ ਲੋਕਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਵੇਖ ਸਕਦੇ ਹੋ ਕਿ ਸਰਪੰਚ ਕੁਲਦੀਪ ਸਿੰਘ ਨੂੰ ਲੋਕਾਂ ਦੇ ਵਿੱਚ ਖੜ ਕੇ SHO ਦੇ ਵੱਲੋਂ ਸ਼ਰੇਆਮ ਧਮਕਾਇਆ ਜਾ ਰਿਹਾ ਹੈ। ਇਸ ਦੌਰਾਨ ਸਰਪੰਚ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਮੈਨੂੰ ਕੁਝ ਵੀ ਹੁੰਦਾ ਤਾਂ ਇਹ SHO ਜ਼ਿੰਮੇਵਾਰ ਹੋਵੇਗਾ, ਤੇ ਇਸੇ ਦੌਰਾਨ SHO ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਗੱਲ ਨਹੀਂ, ਮੈਂ ਜ਼ਿੰਮੇਵਾਰੀ ਚੱਕ ਲਵਾਂਗਾ। ਦੱਸਦੀ ਕਿ ਇਹ ਕਮਾਲੂ ਪਿੰਡ ਦੀ ਵੀਡੀਓ ਆ, ਲੋਕਾਂ ਦੇ ਵੱਲੋਂ ਇੱਕ ਟਾਇਰ ਫੈਕਟਰੀ ਦੱਸੀ ਜਾ ਰਹੀ ਹੈ ਜਿਸ ਦਾ ਬਹੁਤ ਜ਼ਿਆਦਾ ਪ੍ਰਦੂਸ਼ਣ ਹੁੰਦਾ, ਉਸ ਦਾ ਵਿਰੋਧ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ ਤੇ ਇਸੇ ਦੌਰਾਨ ਸਰਪੰਚ ਦੇ ਨਾਲ SHO ਦੀ ਕਾਫੀ ਜ਼ਿਆਦਾ ਬਹਿਸਬਾਜ਼ੀ ਵੀ ਹੋਈ ਹੈ ਤੇ ਉਸ ਨੂੰ ਸ਼ਰੇਆਮ SHO ਦੇ ਵੱਲੋਂ ਧਮਕੀ ਵੀ ਦਿੱਤੀ ਗਈ ਹੈ।
ਇੱਕ ਵਾਰੀ ਕਹਿ ਕੇ ਦਿਖਾ ਦਿਓ, ਅਸੀਂ ਮਾਫੀ ਮੰਗਾਂਗੇ। ਨਹੀਂ, ਅਸੀਂ ਮਾਫੀ ਮੰਗ ਲਾਂਗੇ।
ਤੂੰ ਮੈਨੂੰ ਕਹਿ ਸਕਦਾ ਕੁਛ?
ਤੁਸੀਂ ਸਾਨੂੰ ਕਹਿ ਸਕਦੇ ਹੋ?
ਅਸੀਂ ਮੈਂ ਕਹਿ ਸਕਦਾ, ਕੋਈ ਗੱਲ ਨਹੀਂ, ਦੇਖਾਂਗੇ ਯਾਰ।
ਠੀਕ ਹੈ, ਧਮਕੀ ਆ ਵੀ ਲਾਈਵ ਕਹਿ ਰਹੇ ਆ ਡੀਸੀ ਸਾਹਿਬ ਵੀ ਤੁਹਾਨੂੰ ਮੈਂ ਦੇਖੂਗਾ, ਨਿੱਜੀ ਤੌਰ ਤੇ ਕੁਲਦੀਪ ਸਿੰਘ ਨੂੰ ਮੈਂ ਦੇਖੂਗਾ। ਠੀਕ ਹੈ, ਦੇਖ ਲਈ, ਚੈਲੰਜ ਹੈ। ਮੈਂ ਡੀਜ਼ਲ ਮੈਂ ਹੁਣੀ ਲਿਆਉਣਾ ਜੀ। ਉਹ ਲਿਆ ਵੀ ਡੀਜ਼ਲ ਲਿਆ ਕੇ ਦੇ। SHO ਧਮਕੀ ਦਿੰਦਾ, ਕੱਲ ਨੂੰ ਮੇਰੇ ਬੱਚੇ ਨੂੰ, ਮੇਰੇ ਪਰਿਵਾਰ ਨੂੰ, ਕਿਸੇ ਤੇ ਵੀ ਕੁਝ ਵੀ ਹੁੰਦਾ, ਕਿਸੇ ਤੇ ਕੋਈ ਵੀ ਉਹ ਕਰਦਾ ਹੈ, ਗੁੰਡਾਗਰਦੀ ਕਰਵਾਉਂਦਾ ਜਾਂ ਕਿਸੇ ਤੇ ਮੰਨ ਕੇ ਚਲੋ ਬਾਹਰ ਗੋਲੀ ਮਰਵਾਉਂਦਾ, ਉਹਦਾ ਜ਼ਿੰਮੇਵਾਰ SHO ਹੋਊਗਾ।
ਕੋਈ ਗੱਲ ਨੀ, ਤੂੰ ਲਿਖ ਕੇ
ਠੀਕ ਹੈ ਜੀ, ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇ ਦੂੰ।
ਕੋਈ ਗੱਲ ਨੀ।
ਸਰ ਬਹੁਤ ਠੀਕ ਹੈ, ਬਣ ਗਈ ਜੀ, ਵਾਇਰਲ ਕਰ, ਵਾਇਰਲ ਸਪੋਰਟ ਅਸੀਂ
ਜਿੰਨੀ ਮਰਜ਼ੀ ਵੀਡੀਓ ਬਣਾ ਲੈ।
ਕਿਸੇ ਇਕੱਲੇ ਨੇ ਉਹਦੀ ਸੁਣਦੇ ਨਹੀਂ।
ਉਹ ਕੱਲ ਹੀ ਕਹਿ ਕੇ ਜਾਓ।
ਮੇਰਾ ਮੇਰਾ ਫੋਨ ਕੋਲ ਹੈ ਨਹੀਂ, ਸਾਡੇ ਕੋਲ ਹੈਗਾ ਨਾ, ਉਹਦੇ ਕੋਲ ਹੈਗਾ। ਮੈਂ ਮੈਂ ਮੰਨਦਾ ਯਾਰ, ਜੇ ਤੁਹਾਡੇ ਗਲਤੀ ਹੋਊ ਤੁਸੀਂ ਉਹ
ਹਮੇਸ਼ਾ ਪ੍ਰਸ਼ਾਸਨ ਗਰੀਬ ਬੰਦੇ ਤੇ ਜਿਹਦੇ ਉਸੇ ਤੇ ਹੱਥ ਚੱਕ ਸਕਦਾ, ਤਕੜੇ ਤੇ ਨਹੀਂ ਚੱਕਦਾ।
ਉਹ ਕੱਲਾ ਜਾਣਾ ਪੱਚੀ ਸੌ ਬੰਦਾ ਗਲਤ ਹੋ ਗਿਆ, ਕੱਲਾ ਸਹੀ ਹੈਗਾ।
ਮੈਂ ਤਾਂ ਹੁਣ ਵੀਰ ਭਾਈਆਂ ਵਾਂਗੂ ਚੱਲੀ ਜਾਣਾ, ਤੁਸੀਂ ਖਰਾਬ ਕਰੀ।
ਉਹ ਸਾਹਿਬ ਨਹੀਂ ਤੁਹਾਨੂੰ ਖਰਾਬ ਦਿੱਤਾ ਸੀ ਕਿਸੇ ਵੀ ਗੱਲ ਤੋਂ।
ਮੈਂ ਜਵਾਬ
ਤੇ ਜੇ ਤੂੰ ਹੁਣ ਵੀ ਕਹਿਣ ਲੱਗ ਹੁਣ ਵੀ
ਉਹਨੂੰ ਕਹਿੰਦਾ ਉਹਨੂੰ ਕੱਢ ਬਾਹਰ ਲਗਾ ਜਾ ਇੱਥੋਂ।
ਦਿੱਤਾ ਕਿਸੇ ਗੱਲ ਤੋਂ।
ਦੇਖੋ, ਛਿੱਤਰ ਪੈਣਗੇ ਤਾਂ ਪਤਾ ਪਿੰਡ ਵਾਲਿਆਂ ਦੇ ਪੈਣਗੇ। ਸੇਠ ਮਾਲਕ ਨੂੰ ਕੋਈ ਨਹੀਂ ਕਹਿੰਦਾ ਜਿਹੜਾ ਝੂਠ ਮਾਰ ਕੇ ਫੈਕਟਰੀ ਲਾ ਗਿਆ ਸਰੋਂ ਦੀ ਤੇਲ।
ਧਮਕੀ ਦਿੰਦਾ ਇਹ, ਇਹ ਮੇਰੇ ਪੁੱਤ ਨੂੰ ਧਮਕੀ ਦਿੰਦਾ, ਸਾਨੂੰ ਡਰ ਆਏ ਤੋਂ। ਹਾਂ।
ਦੇਖੋ, ਜੇਕਰ ਮੇਰੇ ਮਾਪਿਆਂ ਨੂੰ, ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਉਹਦਾ ਜ਼ਿੰਮੇਵਾਰ SHO ਤੇ ਰਾਮਾ ਥਾਣੇ ਦਾ ਪ੍ਰਸ਼ਾਸਨ ਹੋਊਗਾ। ਠੀਕ ਹੈ ਜੀ, ਉਹਦਾ ਖੁਦ ਮੰਨ ਰਿਹਾ ਮੈਂ ਜ਼ਿੰਮੇਵਾਰ ਹਾਂ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਉਹ ਸਪਸ਼ਟ ਵੀਡੀਓ ਦੇ ਵਿੱਚ ਆ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਇਹ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿ ਰਹੇ ਅਸੀਂ ਨਸ਼ਿਆਂ ਦੇ ਖਿਲਾਫ ਇਹ ਧਮਕੀਆਂ ਨਹੀਂ ਦਿੱਤੀਆਂ ਜਾਂਦੀਆਂ, ਜਿਹੜੇ ਆਪਦੇ ਹੱਕਾਂ ਵਾਸਤੇ ਬੈਠੇ ਆ ਨਾ, ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਉਹਨਾਂ ਨੂੰ ਸਾਡੇ ਬੱਚੇ ਮਰਨ ਵਾਲੇ ਆ। ਜੇ ਜੁਰਤ ਆ ਨਾ, ਉਹ ਬੰਨਾ ਤੱਕ ਮੈਨੂੰ ਹਿਲਾ ਕੇ ਦਿਖਾ। ਚੱਲ ਆ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਇੱਕ ਫੈਕਟਰੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਕਾਫੀ ਜ਼ਿਆਦਾ ਪ੍ਰਦੂਸ਼ਣ ਕਰਦੀ ਹੈ ਇਹ ਫੈਕਟਰੀ, ਲੋਕਾਂ ਦਾ ਜਿਉਣਾ ਮੁਸ਼ਕਿਲ ਹੋਇਆ ਪਿਆ ਤੇ ਇਸੇ ਦੌਰਾਨ ਇਸ ਸਰਪੰਚ ਨੂੰ ਇੱਕ SHO ਦੇ ਵੱਲੋਂ ਧਮਕਾਇਆ ਗਿਆ ਹੈ, ਧਮਕਾਉਣ ਦੇ ਇਲਜ਼ਾਮ ਲੱਗੇ ਨੇ ਤੇ ਇਸੇ ਦੌਰਾਨ ਤੁਸੀਂ ਵੇਖ ਸਕਦੇ ਹੋ ਕਿ ਲਾਈਵ ਵੀਡੀਓ ਵੀ ਬਣਾਈ ਗਈ ਤੇ ਲੋਕਾਂ ਦੇ ਵੱਲੋਂ ਇਸ ਫੈਕਟਰੀ ਦਾ ਤਿੱਖਾ ਵਿਰੋਧ ਵੀ ਕੀਤਾ ਜਾ ਰਿਹਾ। Bureau report, Punjabi Lok channel.